ਸਸੀ ਗਾਜੀ ਵਾਇਗੋਦਿਕਾ ਖਾਲਸਾ ਵਾਇਗੋਦਿਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਾਲੀਵਾਲ ਕੈਬਨਿਟ ਮੰਤਰੀ ਪੰਜਾਬ ਮੈਂ ਆਪਣੇ ਇਹਨਾਂ ਦਾ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਇਹਨਾਂ ਦਾ ਹੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆ ਪਿਛਲੀ ਵਾਰ ਆਪਾਂ ਵੀ ਮਾਤੂ ਨੂੰ ਕੀਤੀ ਸੀਗੀ ਐਤਕਾ ਆਪਾਂ 21 ਅਪ੍ਰੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਅਨਦਾਜ਼ੀ ਮਿਲਨੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਹਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਹਦੋਂ ਤੁਸੀਂ ਆਨਲਾਈਨ ਹੋ ਕੇ ਮੌਕੇ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਨੇ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਵਟਾਦਾ ਹੋਉਣ ਦੀ ਜੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਰਿਆ ਔਰ ਮੇਰੀ ਇਹ ਡਿਊਟੀ ਹੈ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ 101 ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆਂ ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰਦੇ ਹੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪ ਸਿੰਘ ਢਾਲੀਵਾਲ ਐਨਆਰਆਈ ਮੰਤਰੀ ਪੰਜਾਬ ਸਸੀ ਗਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਕੈਬਨਿਟ ਮੰਤਰੀ ਪੰਜਾਬ ਮੈਂ ਆਪਣੇ ਇਹਨਾਂ ਦੇ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਐਨਡੀਆਈ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆਂ ਪਿਛਲੇ ਦੀ ਵਾਰ ਆਪਾਂ ਵੀ ਮਾਰਤੂ ਨੂੰ ਕੀਤੀ ਸੀਗੀ ਐਤਕਾ ਆਪਾਂ 21 ਅਪ੍ਰੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਐਨਡੀਆਈ ਮਿਲਣੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਸ ਦਿਨ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਦੋਂ ਤੁਸੀਂ ਆਨਲਾਈਨ ਹੋ ਕੇ ਮੁੱਖਿਆ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਮਟਾਦਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਬਾਤ ਭਗਵਾਨ ਸ੍ਰੀ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਧਿਆ ਔਰ ਮੇਰੀ ਇਹ ਡਿਊਟੀ ਆ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ ਸੋਮਵਾਰ ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆ ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰ ਦਿਓ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪ ਸਿੰਘ ਢਾਲੀਵਾਲ ਐਨਰਜੀ ਮੰਤਰੀ ਪੰਜਾਬ